ਚਮਕੌਰ ਸਾਹਿਬ ਦੇ ਨਜ਼ਦੀਕ ਇੱਕ ਪਿੰਡ ਦੇ ਸਰਪੰਚ ਨੇ ਆਪਣੇ ਹੀ ਪਿੰਡ ਦੀ ਨਾਬਾਲਗ ਲੜਕੀ ਨਾਲ ਬਲਾਤਕਾਰ ਕੀਤਾ ਅਤੇ ਇਸ ਉਪਰੰਤ ਉਹ ਫਰਾਰ ਹੋ ਗਿਆ। ਪਰਿਵਾਰਕ ਮੈਂਬਰ ਲਗਾਤਾਰ ਉਸ ਦੀ ਗ੍ਰਿਫਤਾਰੀ ਲਈ ਪ੍ਰਸ਼ਾਸਨ ਕੋਲ ਮੰਗ ਕਰਦੇ ਰਹੇ। ਉਹਨਾਂ ਅੱਜ ਦੁਖੀ ਹੋ ਕੇ ਨਹਿਰ ਦੇ ਪੁਲ ਤੇ ਚਮਕੌਰ ਸਾਹਿਬ ਵਿਖੇ ਧਰਨਾ ਲਗਾ ਦਿੱਤਾ, ਜਿੱਥੇ ਉਹਨਾਂ ਮੰਗ ਕੀਤੀ ਕਿ ਸਬੰਧਤ ਸਰਪੰਚ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਸ ਧਰਨੇ ਵਿੱਚ ਚਮਕੌਰ ਸਾਹਿਬ ਦੇ ਐਸਡੀਐਮ ਅਮਰੀਕ ਸਿੰਘ ਸਿੱਧੂ, ਡੀਐਸਪੀ ਮਨਜੀਤ ਸਿੰਘ ਔਲਖ, ਥਾਣਾ ਮੁਖੀ ਰੋਹਿਤ ਸ਼ਰਮਾ ਨੇ ਪਹੁੰਚ ਕੇ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਵੱਲੋਂ ਲਗਾਤਾਰ ਸਰਪੰਚ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰੰਤੂ ਪਰਿਵਾਰ ਇਸ ਗੱਲ ਤੇ ਬਜ਼ਿੱਦ ਸੀ ਕਿ ਇਹ ਧਰਨਾ ਉਦੋਂ ਤੱਕ ਨਹੀਂ ਚੁੱਕਿਆ ਜਾਵੇਗਾ, ਜਦੋਂ ਤੱਕ ਸਰਪੰਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਉਧਰ ਮੌਕੇ ਤੇ ਰੋਪੜ ਤੋਂ ਐਸਪੀ ਹੈੱਡਕੁਆਰਟਰ ਰਾਜਪਾਲ ਸਿੰਘ ਹੁੰਦਲ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਸਬੰਧਤ ਸਰਪੰਚ ਨੂੰ ਸੋਮਵਾਰ ਤੱਕ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਉਪਰੰਤ ਪਰਿਵਾਰ ਨੇ ਧਰਨੇ ਦੀ ਸਮਾਪਤੀ ਕੀਤੀ। ਇਸ ਮੌਕੇ ਵੱਖ-ਵੱਖ ਰਾਜਸੀ ਪਾਰਟੀਆਂ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਨਵਦੀਪ ਸਿੰਘ ਨਵੀ, ਭਾਰਤੀ ਜਨਤਾ ਪਾਰਟੀ ਤੋਂ ਗੁਰਪ੍ਰੀਤ ਸਿੰਘ ਭੂਰੜੇ ਅਤੇ ਬਹੁਜਨ ਸਮਾਜ ਪਾਰਟੀ ਤੋਂ ਰਜਿੰਦਰ ਸਿੰਘ ਰਾਜਾ ਨਨਹੇੜੀਆਂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਪਰਿਵਾਰ ਨੂੰ ਪੂਰਾ
ਨਹੀਂ ਹੈਗੀ ਇਹ।
ਛੋਟੀ ਘਟਨਾ ਨਹੀਂ, ਤਾਂ ਹੀ ਤਾਂ ਉਹ ਵੀ ਤਾਂ ਸਾਲਾ ਤਾਂ ਹੀ ਫਰਾਰ ਹੋਇਆ ਹੋਇਆ ਨਾ।
ਲੈ, ਫਰਾਰ ਹੋਇਆ।
ਮੇਰੀ ਗੱਲ ਸੁਣੋ, ਮੇਰੀ ਯਾਰ।
17 ਦਿਨ ਸਾਨੂੰ ਬੰਦਾ ਹੀ ਨਹੀਂ ਮਿਲਿਆ ਹੁਣ ਤੱਕ।
ਯਾਰ, ਮੇਰੀ ਗੱਲ ਸੁਣੋ, 17 ਦਿਨ ਚ ਜੇ ਬੰਦੇ ਨੂੰ ਪਿੱਛੇ ਲੱਗੇ ਹੋਏ ਆ, ਹੁਣ ਮੇਰੀ ਗੱਲ ਸੁਣੋ, ਕੋਈ ਐਂ ਤਾਂ ਮੂਹਰੇ ਬੈਠਾ ਨਹੀਂ ਹੈਗਾ, ਉਹਨੂੰ ਵੀ ਤਾਂ ਪਤਾ ਵੀ ਐਡਾ ਵੱਡਾ ਕ੍ਰਾਈਮ ਹੋਇਆ ਹੋਇਆ, ਐਡਾ ਬੜਾ ਆਪਣਾ ਦੇਸ਼ ਹੈਗਾ, ਕਿੰਨਾ ਏਰੀਆ ਹੈਗਾ, ਹੁਣ ਕੀ ਪਤਾ ਸ਼ਰਾਰਤੀ ਬੰਦਾ ਕਿੱਥੇ ਵੜ ਗਿਆ, ਜਿਹੜਾ ਬੰਦਾ ਐਡਾ ਸ਼ਰਾਰਤ ਬੰਦਾ ਹਾਂਜੀ।
ਐਸਐਚਓ ਸਾਹਿਬ, ਮੇਰੀ ਹੈਗੀ ਬੇਨਤੀ ਇੱਕ। ਨਾਮ ਮੇਰਾ ਹੈ ਜਰਨੈਲ ਸਿੰਘ।
ਹਾਂ।
ਇਹ ਪਿਛਲੇ ਸਾਲ ਸੇਮ ਘਟਨਾ ਹੋਈ ਸੀਗੀ ਧਮਾਣੇ ਪਿੰਡ ਦੇ ਵਿੱਚ।
ਅੱਛਾ।
13 ਸਾਲ ਦੀ ਕੁੜੀ ਸੀਗੀ। ਰਜਵਾੜਿਆਂ ਨੇ ਇਹ ਸਮਝ ਲਿਆ ਸੀ ਕਿ ਇਹ ਸਾਡੀ ਵਰਤੋਂ ਦਾ ਸਮਾਨ ਆ, ਸਾਡੀ ਭੁੱਖ ਦਾ ਸ਼ਿਕਾਰ ਆ। ਉਹਨਾਂ ਨੇ ਉਸ ਕੁੜੀ ਨੂੰ ਮਾਰਿਆ ਵੀ ਬਾਅਦ ਚੋਂ, ਉਹਦੀ ਫੈਮਿਲੀ ਮੈਂਬਰਾਂ ਨੇ। ਜਦੋਂ ਉਸ ਬੱਚੀ ਦੇ ਜਿਹੜੇ ਕਾਤਲ ਸੀਗੇ ਜਾਂ ਜਿਨ੍ਹਾਂ ਨੇ ਗਲਤ ਕੰਮ ਕਰਿਆ ਸੀ, ਉਹਨੂੰ ਅਰੈਸਟ ਕਰਨਾ ਸੀ, ਤਾਂ ਪੁਲਿਸ ਆਹੀ ਬਹਾਨੇ ਲਾ ਰਹੀ ਸੇਮ ਕਿ ਅਸੀਂ ਪੂਰੀ ਪੈਰਵਾਈ ਕਰ ਰਹੇ ਹਾਂ, ਸਰਚ ਕਰ ਰਹੇ ਹਾਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਫੋਨ ਟਰੇਸ ਤੇ ਲਾਏ ਹੋਏ ਆ। ਉਦੋਂ ਤੱਕ ਸਾਨੂੰ ਸਰ ਗੁੰਮਰਾਹ ਕਰਦੇ ਰਹੇ। 2 ਦਿਨ ਗੁੰਮਰਾਹ ਕਰਿਆ ਰੱਜ ਕੇ। ਠੀਕ ਹੈ, ਮੈਂ ਪਰਿਵਾਰ ਨਾਲ ਗੱਲ ਨਹੀਂ ਕਰੀ, ਮੇਰੇ ਨਾਲ ਇਕੱਲੇ ਹੋਈ ਗੱਲ ਇਹਨਾਂ ਨਾਲ। ਮੈਨੂੰ ਉਦਾਂ ਪਤਾ ਹੈਗਾ ਪਹਿਲੇ ਦਿਨ ਤੋਂ ਹੀ ਵੀ ਜਿੱਦਣ ਪਰਚਾ ਹੋਇਆ, ਮੈਨੂੰ ਉਦੋਂ ਨਹੀਂ ਪਤਾ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ ਕਿ ਬੰਦਾ ਕਿੱਥੇ ਆ।
ਅੱਛਾ।
ਜਦੋਂ ਉਦੋਂ ਉਹਨਾਂ ਨੂੰ 24 ਘੰਟੇ ਦਾ ਅਲਟੀਮੇਟਮ ਦਿੱਤਾ ਸੀ ਨਾ, ਤਾਂ 24 ਘੰਟੇ ਤਾਂ ਪੂਰੇ ਹੋਣ ਲੱਗੇ, ਪਹਿਲਾਂ 2 ਲੱਖ, 4 ਲੱਖ, 20 ਲੱਖ ਪ੍ਰੈਸ਼ਰ ਪਾ ਰਹੇ ਸੀਗੇ, ਜ਼ਮੀਨ ਵੀ ਦੇ ਦਾਂਗੇ। ਠੀਕ ਹੈ, ਜਦੋਂ ਉਸ ਤੋਂ ਬਾਅਦ ਜਦੋਂ ਉੱਥੇ ਸਾਰੀ ਜਥੇਬੰਦੀਆਂ ਨੇ ਇਕੱਠਾ ਹੋ ਕੇ ਇਹਨੂੰ 24 ਘੰਟੇ ਦਾ ਲਾਸਟ ਅਲਟੀਮੇਟਮ ਦਿੱਤਾ ਸੀ, ਤਾਂ ਉਹਨਾਂ ਨੇ ਆਪੇ ਬੰਦਾ ਟਰੇਸ ਕਰਕੇ ਲੈ ਆਂਦਾ।
ਤੇ ਜੇ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਹਰੇਕ ਚੀਜ਼ ਦਾ ਪਤਾ।
ਨਹੀਂ, ਇਹ ਤੁਹਾਡਾ ਵਹਿਮ ਹੁੰਦਾ ਕਈ ਵਾਰੀ।
ਨਹੀਂ, ਨਹੀਂ, ਸਾਡਾ ਸਾਨੂੰ ਭਰੋਸਾ ਪੁਲਿਸ ਦੇ ਉੱਤੇ, ਸਾਡਾ ਵਹਿਮ ਨਹੀਂ ਹੈਗਾ ਯਾਰ।
ਮੇਰੀ ਗੱਲ ਸੁਣੋ, ਮੇਰੀ ਗੱਲ ਇਹ ਰੱਖੋ ਯਾਰ,
ਸਾਡਾ ਸਰ ਭਰੋਸਾ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ, ਵਹਿਮ ਨਹੀਂ ਹੈਗਾ।
ਤੁਸੀਂ ਗੱਲ ਕਹੀ ਨਾ ਵੀ ਪੁਲਿਸ ਬਹਾਨੇ ਲਾ ਰਹੀ ਸੀਗੀ, ਬਹਾਨੇ ਨਹੀਂ ਕਹੇ ਤੁਸੀਂ, ਠੀਕ ਹੈ ਨਾ, ਬਹਾਨੇ ਲਾ
ਨਾ ਹੁਣ ਲੱਗ ਰਹੇ ਨੇ ਸਰ। ਸਰ, 11 ਤਰੀਕ ਦਾ ਪਰਚਾ ਹੋਇਆ ਹੋਇਆ ਸਰ, ਉਹਦਾ ਪਰਿਵਾਰ ਘੁੰਮ ਰਿਹਾ, ਉਹਦਾ ਢਾਬਾ ਚੱਲ ਰਿਹਾ ਸਰ, ਉਹਦਾ ਪਰਿਵਾਰ ਘੁੰਮ ਰਿਹਾ ਸ਼ਰੇਆਮ। ਉਹਦਾ ਪਰਿਵਾਰ ਕਿਉਂ ਘੁੰਮ ਰਿਹਾ?
ਅਸੀਂ ਨਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਰ ਜੀ, ਇਦਾਂ ਦੀ ਕੋਈ ਗੱਲ ਨਹੀਂ।
ਕਰ ਰਹੇ ਹਾਂ ਆਪਾਂ।
ਸਰ, ਤੁਸੀਂ ਵੀ ਕੋਸ਼ਿਸ਼ ਕਰੋ, ਅਸੀਂ ਜਦ ਤੱਕ ਕੋਈ ਸਾਨੂੰ ਉਹ ਨਹੀਂ ਮਿਲਦਾ ਹੈਗਾ, ਅਸੀਂ ਇੱਥੇ ਬੈਠੇ ਆ ਧਰਨੇ ਤੇ ਬੈਠੇ।
ਸਰ, ਕੋਸ਼ਿਸ਼ ਪਤਾ ਕਿਹਨੂੰ ਕਹਿੰਦੇ?
ਇਹ ਧਰਨਾ ਉਦੋਂ ਤੱਕ ਲੱਗਿਆ ਰਹੂਗਾ, ਜਾਰੀ ਰਹੂਗਾ।
ਸਤਿਕਾਰਯੋਗ ਆ, ਠੀਕ ਹੈ। ਕੋਸ਼ਿਸ਼ ਹੁੰਦੀ ਇੱਕ ਦਿਨ ਦੀ, ਕੋਸ਼ਿਸ਼ ਹੁੰਦੀ 2 ਦਿਨ ਦੀ, ਆ 11 12 ਦਿਨ।
ਜਦੋਂ ਕੈਪਟਨ ਦੀ ਘਰ ਵਾਲੀ ਦਾ ਸਰਵਰ ਖਰਾਬ ਹੋਇਆ, 24 ਘੰਟੇ ਸਾਰਾ ਕੁਝ ਲੱਭ ਲਿਆ।
11 12 ਦਿਨ, ਫਿਰ 15 16 ਦਿਨ, 17 ਦਿਨ। ਅੱਜ ਇੰਨੇ ਕੁ ਸਾਥੀ ਖੜੇ ਆ, ਜੇ 10 ਦਿਨ ਹੋਰ ਲੰਘ ਗਏ, ਇਹਨਾਂ 'ਚ ਵੀ ਘਟ ਜਾਣੇ। ਇਸ ਪਤਾ ਹੈ, ਪਹਿਲੇ ਦਿਨ ਇਕੱਠ ਜ਼ਿਆਦਾ ਹੁੰਦਾ, ਦੂਏ ਦਿਨ ਹੌਲੀ ਹੌਲੀ ਪੁਲਿਸ ਨੂੰ ਪਤਾ ਕਿ ਜਦੋਂ ਲੰਬਾ ਚੱਲ ਜਾਂਦਾ ਕੰਮ, ਉਸ ਤੋਂ ਬਾਅਦ ਇਹ ਸਾਰਾ ਇਕੱਠ ਟੁੱਟ ਜਾਂਦਾ। ਤੁਸੀਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਪਰਿਵਾਰ ਨੂੰ ਗੁੰਮਰਾਹ ਕਰਿਆ ਜਾਂਦਾ।
ਚਲੋ ਜਰਨੈਲ ਜੀ, ਗੱਲ ਏਦਾਂ ਹੈ, ਮੈਂ ਯਾਰ ਤੁਹਾਡੇ ਸਾਰਿਆਂ ਦੇ ਇਮੋਸ਼ਨਸ ਦੀ ਕਦਰ ਕਰਦਾ, ਮੈਨੂੰ ਪਤਾ ਇਹ ਕਿੱਡਾ ਬੜਾ ਮੈਟਰ ਹੈਗਾ, ਬਟ ਤੁਸੀਂ ਮਾੜਾ ਮੋਟਾ ਦੇਖੋ ਵੀ
ਸਰ, ਮੈਨੂੰ ਐ ਦੱਸੋ ਵੀ ਤੁਸੀਂ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਚੱਕਦੇ ਆ ਜਾਂ ਨਹੀਂ?
ਬਿਲਕੁਲ ਚੱਕਾਂਗੇ, ਜਿੱਥੇ
ਜੇ ਤਾਂ ਤੁਸੀਂ ਚੱਕੂਗੇ, ਫਿਰ ਤਾਂ ਇਹਨਾਂ ਨਾਲ ਸਲਾਹ ਕਰਕੇ।
ਮੈਂ ਤੁਹਾਨੂੰ, ਇੱਕ ਮਿੰਟ, ਮੇਰੀ ਗੱਲ ਸੁਣੋ।
ਉਹ ਵੀ ਟ੍ਰੇਸ ਹੋ ਰਹੇ ਨੇ ਉਧਰ ਇਕੱਠ ਦਾ, ਨਾਲ ਦੇ ਬੰਦੇ ਉਹ ਵੀ ਟ੍ਰੇਸ ਕਰਨ ਯਾਰ।
ਮੇਰੀ ਗੱਲ ਸੁਣੋ।
ਇਕੱਲਾ ਥੋੜੀ ਹੋ ਗਿਆ, ਉਹ ਵੀ ਟ੍ਰੇਸ ਹੋਇਆ ਜਾਵੇ।
ਪਹਿਲਾਂ ਵੀ ਕਿਹਾ।
ਮੈਂ ਕਰੂੰ।
ਨਹੀਂ, ਟਾਈਮ ਬਾਉਂਡ ਕੋਈ ਨਹੀਂ, ਤੁਸੀਂ ਬੈਠੇ ਰਹੋ, ਆਪੇ ਕਰਨਗੇ, ਸਾਰਾ ਕੁਝ ਹੁੰਦਾ, ਪ੍ਰਸ਼ਾਸਨ ਕੋਲ ਸਭ ਕੁਝ ਕਰ ਸਕਦਾ। ਇੰਨੀ ਇੰਟੈਲੀਜੈਂਸੀ ਆ, ਰਾਤੋਂ ਰਾਤ ਬਾਹਰਾਂ ਤੋਂ ਬੁਲਾ ਲੈਂਦੇ ਆ, ਤੁਹਾਡੇ ਕੋਲ ਤਾਂ ਇੰਟੈਲੀਜੈਂਸੀ ਬਹੁਤ ਆ। ਅਸੀਂ ਕਿਹੜਾ ਪੁਲਿਸ ਤੇ ਸ਼ੱਕ ਕਰਦੇ ਆ ਵੀ ਇੰਟੈਲੀਜੈਂਸੀ ਨਹੀਂ
ਇੱਕ ਬੰਦਾ ਦੇ ਦਿਓ, ਮੈਂ ਗੱਲ ਕਰਨੀ ਓਪਨਲੀ। ਹਾਂ, ਮੈਂ ਤੁਹਾਡੇ ਨਾਲ ਗੱਲ ਕਰੂੰਗਾ।
ਆ ਕੇ ਕਰ ਲਿਓ।
ਠੀਕ ਆ।
ਆਓ, ਚਾਰ ਬੰਦੇ ਨਾਲ ਆਓ।
ਇੱਕ ਬੰਦਾ ਜਿਹੜਾ ਦੇਖੋ।
ਦੋ ਚਾਰ
ਪ੍ਰਸ਼ਾਸਨ ਨੇ ਖੁਦ ਹੀ ਪਹੁੰਚ ਤੋਂ ਬਾਹਰ ਕੀਤਾ ਹੋਇਆ। ਪਰਿਵਾਰ ਪ੍ਰਸ਼ਾਸਨ ਕੋਲ ਜਾ ਕੇ ਥੱਕ ਹੰਭ ਕੇ ਅੱਜ ਇਸ ਪ੍ਰੋਟੈਸਟ ਦੇ ਲਈ ਮਜਬੂਰ ਹੋਇਆ। ਅਸੀਂ ਪਰਿਵਾਰ ਦੇ ਨਾਲ ਖੜੇ ਆ, ਸਾਰਾ ਇਲਾਕਾ ਪਰਿਵਾਰ ਦੇ ਨਾਲ ਖੜਾ ਹੈ। ਇਹ ਧਰਨਾ ਪੱਕੇ ਤੌਰ ਤੇ ਲੱਗ ਚੁੱਕਿਆ ਹੋਇਆ, ਟੈਂਟ ਲੱਗ ਚੁੱਕਿਆ। ਜਦੋਂ ਤੱਕ ਗ੍ਰਿਫਤਾਰ ਨਹੀਂ ਹੁੰਦਾ, ਇਹ ਧਰਨਾ ਚੱਲਦਾ ਰਹੂਗਾ ਜਦੋਂ ਤੱਕ।
ਕਿੰਨੇ ਦਿਨ ਹੋ ਚੁੱਕੇ ਆ ਜਿਹੜਾ ਉਹਨਾਂ ਦੇ ਕੇਸ ਦਾ?
ਅੱਜ ਜੀ 16-17 ਦਿਨ ਹੋ ਚੁੱਕੇ ਆ ਜੀ, ਲਗਭਗ ਅੱਧਾ ਮਹੀਨਾ ਬੀਤ ਚੁੱਕਿਆ। ਐਡਾ ਕੋਈ ਪ੍ਰਸ਼ਾਸਨ ਕੋਲ ਐਡੀਆਂ ਅੱਜ ਦੇ ਦਿਨ ਇੰਟੈਲੀਜੈਂਸੀ ਐਡੀ ਵੱਡੀ ਆ, ਉਹ ਬੰਦਾ ਦੋਸ਼ੀ ਕਿਉਂ ਨਹੀਂ ਗ੍ਰਿਫਤਾਰ ਹੋਇਆ? ਇਹ ਪ੍ਰਸ਼ਾਸਨ ਦੀ ਮਿਲੀ ਭੁਗਤ।
ਜਿਨ੍ਹਾਂ ਨੇ ਹੁਣੇ ਟ੍ਰੇਸ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਜਾਂ ਜਵਾਬ ਦੇਣ।
ਜਲਦ ਨੂੰ ਗ੍ਰਿਫਤਾਰ ਕਰੋ ਜੀ।
ਸਰ, SHO ਸਾਹਿਬ ਨੇ ਵੀ ਤੋਂ ਪਹਿਲਾਂ ਸਮਝਾਇਆ ਤੇ ਆ ਕੇ ਤੁਸੀਂ ਸਮਝਾਇਆ ਨਾ ਧਰਨਾ ਕਰ ਰਹੇ ਹੋ। ਤੇ ਹੁਣ ਕਿਆ ਗੱਲਬਾਤ ਹੋਈ ਹੈ ਤੁਹਾਡੀ?
ਮੈਂ ਇਹੀ ਗੱਲ ਹੋਈ ਵੀ ਸਾਨੂੰ ਜਦੋਂ ਪੁਲਿਸ ਜਾਂ ਉਹ ਕਹਿੰਦੇ ਪੁਲਿਸ ਨਾਲ ਸਾਡਾ ਰੋਸ ਤਾਂ ਹੈ ਨਹੀਂ ਕੋਈ, ਬਟ ਹੁਣ ਉਹ ਕਹਿੰਦੇ ਛੇਤੀ ਗ੍ਰਿਫਤਾਰ ਕਰੋ। ਮੇਨ ਗੱਲ ਇਹ ਹੈ ਵੀ ਹੁਣ ਅਸੀਂ ਕੋਈ ਵੀ ਬੰਦਾ ਕਿਤੇ ਵੀ ਜਾ ਕੇ ਲੁਕ ਜਾਂਦਾ, ਉਹਨੂੰ ਹੌਲੀ ਹੌਲੀ ਟਰੈਕ ਕਰਨ ਵਾਸਤੇ ਟਾਈਮ ਤਾਂ ਲੱਗਦਾ ਹੀ ਹੈ। ਅਸੀਂ ਹਰੇਕ ਪਾਸਿਓਂ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਆਪਣੇ ਜੋ ਪੁਲਿਸ ਕੋਲੇ ਹੱਥਕੰਡੇ ਹੁੰਦੇ ਆ ਉਹ ਅਪਣਾ ਕੇ ਦੋਸ਼ੀ ਨੂੰ ਜਲਦ ਤੋਂ ਜਲਦ ਅਰੈਸਟ ਕਰਾਂਗੇ।
ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ? ਮਤਲਬ ਕਿ
ਚਲੋ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ, ਤੁਹਾਡਾ ਰੋਸ ਤਾਂ ਜਾਇਜ਼ ਹੈ, ਬਟ ਜਿਹੜਾ ਸਾਨੂੰ ਟਾਈਮ ਜਿਹੜਾ ਹੈਗਾ ਦਿਓ, ਅਸੀਂ ਉਸ ਟਾਈਮ ਦੇ ਵਿੱਚ ਵਿੱਚ ਤੁਹਾਨੂੰ ਦੋਸ਼ੀ ਅਰੈਸਟ ਕਰਕੇ ਦੱਸਦੇ ਹਾਂ।
ਜੇ ਇਹ ਨਹੀਂ ਮੰਨਦੇ, ਧਰਨਾ ਜਾਰੀ ਰਹਿੰਦਾ, ਮਤਲਬ ਹੋਰ ਅਧਿਕਾਰੀ ਆ ਰਹੇ ਆ ਜਾਂ ਮਤਲਬ ਕਿ?
ਨਹੀਂ, ਦੇਖੋ, ਉਹ ਤਾਂ ਅਸੀਂ ਜੇ ਕੋਈ ਗੱਲ ਹੋਊਗੀ ਫਿਰ ਉੱਪਰ ਅਧਿਕਾਰੀਆਂ ਨੂੰ ਵੀ ਅਸੀਂ ਨੋਟ ਕਰਾਵਾਂਗੇ, ਬਟ ਫਿਲਹਾਲ ਤਾਂ ਸਾਡੇ ਨਾਲ ਇਹੀ ਗੱਲ ਹੋਈ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਟਾਈਮ ਦਿਓ, ਉਸ ਟਾਈਮ 'ਤੇ ਅਸੀਂ ਦੋਸ਼ੀ ਗ੍ਰਿਫਤਾਰ ਕਰਾਂਗੇ।
Thank you.